ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੋ ਤਾਜ਼ਾ ਗੱਲਬਾਤ ਚਾਰ ਚੁਫੇਰੇ ਚਰਚਾ ਦਾ ਵਿਸ਼ਾ ਬਣਿਆ ਹੋਇਆ, ਜੋ ਕੁਛ ਅਮਰੀਕਾ ਵੱਲੋਂ, ਟਰੰਪ ਸਰਕਾਰ ਵੱਲੋਂ ਪੰਜਾਬੀ, ਹਰਿਆਣਵੀ, ਹਿਮਾਚਲ ਦੇ ਤੇ ਗੁਜਰਾਤ ਦੇ ਜਿਹੜੇ ਬੰਦੇ ਆਏ ਸੀ, ਉਹ ਫੜ ਕੇ ਡਿਪੋਰਟ ਕੀਤੇ ਗਏ ਆ ਤੇ ਲੈ ਕੇ ਵੀ ਅੰਮ੍ਰਿਤਸਰ ਗਏ ਆ। ਹੁਣ 500-600 ਬੰਦਾ ਉਹਨਾਂ ਨੇ ਜਿਹੜਾ ਹੋਰ 500-600 ਜਣੀ ਨੈਕਸਟ ਟ੍ਰਿਪ ਦੇ ਵਿੱਚ ਜਾਣਾ ਆ, ਪਰ ਬੰਦਾ ਘੱਟੋ ਘੱਟ ਵੀ 4-5 ਹਜ਼ਾਰ ਫੜ ਕੇ ਜੇਲ੍ਹ ਦੇ ਵਿੱਚ ਡੱਕਿਆ ਹੋਇਆ ਆਲਰੇਡੀ ਟੈਕਸਸ ਦੇ ਵਿੱਚ ਤੇ ਕੈਲੀਫੋਰਨੀਆ ਵਿੱਚ। ਹੁਣ ਠੀਕ ਆ, ਉਹ ਉੱਥੇ ਜਿਹੜਾ ਸੋ ਕਾਲਡ ਮੀਡੀਆ ਆ, ਲਓ ਜੀ ਅਮਰੀਕਾ ਤੋਂ ਮੁੰਡਾ ਆਇਆ, ਉਹਦੀ ਪਹਿਲੀ ਇੰਟਰਵਿਊ, ਜੇ ਵੋ ਬਲਾ ਬਲਾ। ਉਹ ਦੁੱਖ ਦੀ ਘੜੀ ਆ ਉਹਨਾਂ ਪਰਿਵਾਰਾਂ ਵਾਸਤੇ, ਉਹਨਾਂ ਭੈਣਾਂ ਵਾਸਤੇ, ਵੀਰਾਂ ਵਾਸਤੇ, ਜਿਹੜੇ ਅਮਰੀਕਾ 40-40, 45-45 ਲੱਖ ਲਾ ਕੇ ਆਏ ਸੀਗੇ ਤੇ ਫੜ ਹੋ ਗਏ ਤੇ ਵਾਪਸ ਜਾਣਾ ਪੈ ਗਿਆ। ਉਹਨਾਂ ਦੀਆਂ ਗੱਲਾਂ ਸੁਣੋ ਤਾਂ ਉਹ ਕਹਿੰਦੇ ਵੀ ਸਾਨੂੰ ਏਜੰਟਾਂ ਨੇ ਕਿਹਾ ਸੀ ਵੀ ਤੁਹਾਨੂੰ ਅਸੀਂ ਲੀਗਲ ਤੌਰ 'ਤੇ ਲੈ ਕੇ ਜਾਵਾਂਗੇ, ਤੇ ਫਿਰ ਸਾਨੂੰ ਉਹ ਇੱਦਾਂ ਇੱਦਾਂ ਕਰਕੇ, ਜਿਹਨੂੰ ਆਪਾਂ ਡੋਂਕੀ ਕਹਿੰਦੇ ਹਾਂ, ਗੈਰ ਕਾਨੂੰਨੀ ਤਰੀਕੇ ਦੇ ਨਾਲ ਉਹ ਅਮਰੀਕਾ ਵਿੱਚ ਲੈ ਕੇ ਆਏ ਆ। ਅੱਛਾ, ਇਹ ਹੁਣ ਪਹਿਲੀ ਵਾਰ ਨਹੀਂ ਵਾਪਰਿਆ ਵੀ ਏਜੰਟ ਇੱਦਾਂ ਕਹਿੰਦੇ ਤੇ ਇੱਦਾਂ ਕੀਤੀ। ਜਦੋਂ ਸਾਨੂੰ ਇਸ ਚੀਜ਼ ਦਾ ਪਤਾ ਆ ਵੀ ਅਸੀਂ ਜਾ ਤਾਂ ਥਾਈਲੈਂਡ, ਸਿੰਗਾਪੁਰ ਨਹੀਂ ਸਕਦੇ, ਤੇ ਲੀਗਲੀ ਅਮਰੀਕਾ ਕਿੱਦਾਂ ਪਹੁੰਚ ਜਾਵਾਂਗੇ? ਇਹ ਤਾਂ ਸਾਨੂੰ ਸੋਚਣਾ ਚਾਹੀਦਾ ਨਾ। ਇੱਕ ਵੀਡੀਓ ਨਹੀਂ, ਕਿੰਨੀਆਂ ਵੀਡੀਓ ਸੋਸ਼ਲ ਮੀਡੀਆ 'ਤੇ ਪਈਆਂ। ਉਹਨਾਂ ਨੂੰ ਪਤਾ ਆ ਵੀ ਆਹ ਕੁਛ ਏਜੰਟ ਕਰਦੇ ਆ, ਇੰਨੇ ਇੰਨੇ ਪੈਸੇ ਲੈਂਦੇ ਆ ਤੇ ਇੱਦਾਂ ਕੁਛ ਕਰਦੇ ਆ। ਕਿੰਨੀਆਂ ਮੌਤਾਂ ਹੋਈਆਂ, ਕਿੰਨੇ ਲੋਕ ਪਨਾਮਾ ਦੇ ਜੰਗਲਾਂ ਦੇ ਵਿੱਚ ਖਤਮ ਹੋ ਗਏ, ਨਹਿਰਾਂ ਦੇ ਵਿੱਚ ਹੜ੍ਹ ਗਏ। ਅਸੀਂ ਫਿਰ ਵੀ 45-45 ਲੱਖ ਦਾ ਰਿਸਕ ਲੈ ਰਹੇ ਹਾਂ। ਜੇ ਆਪਾਂ ਵੀਰੋ, ਜੇ ਆਪਾਂ ਗੱਲ ਕਰੀਏ ਨਾ, ਮੈਂ ਵੀ ਇੱਥੇ ਆਇਆ ਸੀ ਕਿਸੇ ਵੇਲੇ, ਤੁਸੀਂ ਵੀ ਆਏ ਹੋਏ ਆ। ਇੱਕ ਵੇਲਾ ਸੀ ਜਦੋਂ ਅਸੀਂ ਆਏ ਸੀਗੇ ਨਾ, ਉਦੋਂ ਬਹੁਤੀ ਜਿੱਦਾਂ ਤੰਗੀਆਂ ਤੁਰਸ਼ੀਆਂ ਨਾ ਸੀਗੀਆਂ, ਜੇ ਆਪਾਂ ਕਹੀਏ ਵੀ ਤੰਗੀਆਂ ਤੁਰਸ਼ੀਆਂ ਦੇ ਮਾਰੇ ਨਾ ਬਹੁਤੀਆਂ ਖੁਆਇਸ਼ਾਂ ਸੀਗੀਆਂ, ਕਿਉਂਕਿ ਵੱਧ ਤੋਂ ਵੱਧ ਘਰਾਂ ਦੇ ਵਿੱਚ ਸਕੂਟਰ ਹੁੰਦੇ ਸੀ, ਕਿਸੇ ਕਿਸੇ ਕੋਲ ਮਰੂਤੀ ਕਾਰ ਸੀ, ਉਹ ਵੀ ਜਾਣੀ ਲੋਕੀ ਆਪੋ ਤਾਂ ਆਪ ਵੇਚ ਨਾ ਸੀਗੇ ਵੀ ਮੇਰੇ ਕੋਲ ਵੀ ਮਰੂਤੀ ਕਾਰ ਚਾਹੀਦੀ, ਮੇਰੇ ਕੋਲ ਵੀ ਸਕੂਟਰ ਚਾਹੀਦਾ। ਤੇ ਅਸੀਂ ਕਾਲਜ ਜਾਂਦੇ ਹੁੰਦੇ ਸੀ ਸਾਈਕਲ 'ਤੇ, ਕੋਈ ਚੱਕਰ ਹੀ ਨਾ ਸੀ।
ਇੱਕ ਜਣੇ ਪਿੱਛੇ ਬੈਠਾ ਹੋਣਾ, ਇੱਕ ਜਣਾ ਚਲਾ ਰਿਹਾ, ਕੋਈ ਪ੍ਰੋਬਲਮ ਨਾ ਸੀਗੀ। ਵੱਡੀ ਚੀਜ਼ ਸਕੂਟਰ ਹੁੰਦੀ ਸੀ, ਜਿੱਦਣ ਕਦੇ ਸਿਲੰਡਰ ਮੁੱਕਿਆ ਤੇ ਸਕੂਟਰ ਲੈ ਕੇ ਚੱਲ ਜਾਣਾ ਸ਼ਹਿਰ ਨੂੰ। ਅਦਰਵਾਈਜ਼ ਜੇ ਕੋਈ ਫੋਨ ਨਹੀਂ, ਕੋਈ ਕੁਛ ਨਹੀਂ, ਕੋਈ ਖੁਆਇਸ਼ਾਂ ਦੀ ਬਹੁਤੀ ਲੜਾਈ, ਕੋਈ ਕੱਪੜਿਆਂ ਦੀ ਕੋਈ ਰੀਸ ਨਾ ਸੀਗੀ। ਜਾਣੀ ਮੇਨ ਜਿਹੜੀ ਗੱਲ ਸੀਗੀ, ਅੱਜ ਦੀ ਡੇਟ ਦੇ ਵਿੱਚ ਗੱਲ ਰੋਟੀ ਦੀ ਨਹੀਂ ਹੈ। ਉਦੋਂ ਹਾਂ, ਜਿਹੜੀ ਮੈਂ ਉਦੋਂ ਗੱਲ ਸ਼ੁਰੂ ਕੀਤੀ ਸੀਗੀ, ਉਹ ਮਸਲਾ ਵੱਡਾ ਇਹ ਸੀਗਾ ਕਿ ਜਿਹੜੇ ਪੰਜਾਬ ਦੇ ਹਾਲਾਤ ਸੀਗੇ ਨਾ, ਉਹ ਵਿਗੜ ਚੁੱਕੇ ਸੀਗੇ। ਘਰਦਿਆਂ ਨੂੰ ਇਹ ਸੀਗਾ ਵੀ ਜੇ ਇੱਥੇ ਰਹਿ ਗਏ ਕਿ ਝੂਠੇ ਪੁਲਿਸ ਮੁਕਾਬਲੇ ਬਣਦੇ ਸੀਗੇ, ਵੀ ਅਨਿਆਈ ਮੌਤ 'ਤੇ ਨਾ ਮਾਰੇ ਜਾਣ, ਵੀ ਚਲੋ ਜਿੱਦਾਂ ਕਿੱਦਾਂ ਵੀ ਬਾਹਰ ਨਿਕਲ ਜਾਣ, ਇਹਨਾਂ ਦੀ ਜਾਨ ਬਚ ਜਾਊਗੀ। ਬਹੁਤੇ ਲੋਕ ਜਰਮਨ ਆਏ, ਅਮਰੀਕਾ ਆਏ, ਅਸੀਂ ਗ੍ਰੀਸ ਚਲ ਗਏ, ਚਲੋ ਬਹੁਤ ਕੁਝ ਵਾਪਰਿਆ। ਉਦੋਂ ਵੱਡਾ ਮਸਲਾ ਇਹ ਨਹੀਂ ਸੀਗਾ ਵੀ ਇੱਥੇ ਕਰੂਗੇ ਕੀ। ਜੋਬਾਂ ਮਿਲਦੀਆਂ ਸੀਗੀਆਂ, ਪੁਲਿਸ ਦੀ ਵੀ ਭਰਤੀ ਹੁੰਦੀ ਸੀਗੀ, ਬਹੁਤ ਕੁਝ ਹੁੰਦਾ ਸੀਗਾ। ਅਤੇ ਸਾਡੇ ਨਾਲ ਦੇ ਬਹੁਤੇ ਹਾਲੇ ਤੱਕ ਉੱਥੇ ਜੋਬਾਂ ਕਰਦੇ ਆ। ਸਾਡੇ ਨਾਲ ਦੇ ਕਈ ਇੰਗਲੈਂਡ ਤੋਂ ਮੁੜ ਕੇ ਚਲ ਗਏ ਸੀਗੇ, ਆਏ ਸੀਗੇ, ਉਹ ਮੁੜ ਕੇ ਚਲ ਗਏ। ਅਸੀਂ ਵੀ ਇਹੀ ਸੋਚ ਕੇ ਆਏ ਤੇ ਵੀ 4-5 ਸਾਲ ਲਾਵਾਂਗੇ, ਜਦ ਤੱਕ ਮਾਹੌਲ ਵਧੀਆ ਹੋ ਜਾਣਾ, ਫਿਰ ਮੁੜ ਜਾਵਾਂਗੇ। ਪਰ ਉਹ ਜਿੱਦਾਂ ਕਹ ਲਓ ਵੀ ਕਿਸਮਤ ਖੁੱਲ੍ਹਦੀ ਗਈ, ਪੱਕੇ ਪੱਕੇ ਪਰਦੀ ਪੱਕੇ ਹੁੰਦੇ ਗਏ। ਚਲੋ ਖੈਰ, ਅੱਜ ਉੱਥੇ ਹੁਣ 45 ਲੱਖ ਲਾ ਕੇ ਅਮਰੀਕਾ ਨੂੰ ਆਉਣਾ, ਮੈਨੂੰ ਤਾਂ ਨਹੀਂ ਲੱਗਦਾ ਕੋਈ ਸਮਝਦਾਰੀ ਵਾਲੀ ਗੱਲ ਆ। ਚਲੋ ਜੇ ਆਏ ਸੀ ਜਿੱਦਾਂ ਵੀ ਕਿੱਦਾਂ, ਉਹ ਮੁੜ ਗਏ, ਐਟ ਲੀਸਟ ਜਾਨ ਤਾਂ ਬਚ ਗਈ। ਕਿੰਨੇ ਹੀ ਮਰ ਜਾਂਦੇ ਆ, ਪੈਸਾ ਵੀ ਗਿਆ, ਜਾਨ ਵੀ ਗਈ, ਫਿਰ ਪਰਿਵਾਰ ਦਾ ਪਿੱਛੇ ਕੀ ਬਣਨਾ? ਇੱਦਾਂ ਸਬਰ ਤਾਂ ਆਪਾਂ ਨੂੰ ਕਦੇ ਆਇਆ ਨਹੀਂ, ਨਾ ਆਉਣਾ ਆ। ਹੁਣ ਉਹਨਾਂ ਨੂੰ ਚਾਹੀਦਾ ਵੀ ਜ਼ਿੰਦਗੀ ਦੇ ਉਹਨਾਂ ਨੂੰ ਜੇ ਇਹ ਕੁਛ ਵਾਪਰਿਆ ਵੀ ਤੁਸੀਂ ਉੱਥੋਂ ਹੀ ਨਵੇਂ ਸਿਰਿਓਂ ਥੱਲੇ ਜ਼ੀਰੋ ਤੋਂ ਕੰਮ ਸ਼ੁਰੂ ਕਰੋ। ਅਸੀਂ ਜਿਹੜਾ ਵੀ ਕੰਮ ਸ਼ੁਰੂ ਕਰਨਾ ਚਾਹੁੰਦੇ ਹਾਂ, ਅਸੀਂ ਟੌਪ ਤੋਂ ਕਰਨਾ ਚਾਹੁੰਦੇ ਹਾਂ, ਕਿਉਂਕਿ ਅਸੀਂ ਬੱਲੇ ਬੱਲੇ ਵਿੱਚ ਯਕੀਨ ਰੱਖਦੇ ਹਾਂ। ਬੱਲੇ ਬੱਲੇ ਦੇ ਪੱਟੇ ਕਈ ਬੰਦੇ ਖੱਜਲ ਹੋ ਰਹੇ ਆ ਇਹਨਾਂ ਮੁਲਕਾਂ ਦੇ ਵਿੱਚ। ਜਿਹੜੇ ਮੇਰੇ ਵੀਰ ਆਏ ਆ ਨਾ ਯੂਰਪ ਕੰਟਰੀਆਂ 'ਚੋਂ ਇੱਥੇ ਨੂੰ, ਜਾਂ ਦੁਬਈ ਵਿੱਚ ਬੜੇ ਵਧੀਆ ਕੰਮਕਾਰ ਸੀਗੇ, ਗ੍ਰੀਸ ਵਿੱਚੋਂ ਆਏ ਆ, ਬਹੁਤ ਵਧੀਆ ਕੰਮਕਾਰ ਸੀਗੇ। ਜਰਮਨ ਤੋਂ ਸਾਡਾ ਇੱਕ ਮਿੱਤਰ ਆਇਆ, ਉਹਦੀ ਮੈਂ ਅੱਗੇ ਵੀ ਤੁਹਾਨੂੰ ਗੱਲ ਕਰਦਾ ਹੁੰਦਾ, ਬਹੁਤ ਵਧੀਆ ਕੰਮਕਾਰ ਸੀਗੇ। ਉਹ ਸਿਰਫ ਬੱਲੇ ਬੱਲੇ ਕਰਕੇ ਆਏ ਆ। ਬੜਾ ਪੈਸਾ ਲਾ ਲਿਆ, ਲੱਖ ਲੱਖ ਡਾਲਰ ਲੱਗ ਗਿਆ, ਪਰ ਹਲੇ ਬਣਿਆ ਕੁਛ ਨਹੀਂ, ਅੱਗੇ ਬਣਨ ਦੀ ਵੀ ਕੋਈ ਆਸ ਨਹੀਂ ਹੈ। ਬੜੇ ਔਖੇ ਆ। ਇੱਕ ਚੀਜ਼ ਯਾਦ ਰੱਖਿਓ, ਜਿਹੜਾ ਮੁਲਕ ਤੁਹਾਨੂੰ ਰੋਟੀ ਦੇ ਰਿਹਾ ਨਾ, ਰੋਟੀ ਇਨਸਾਨ ਦੀ ਲੋੜ ਹੁੰਦੀ ਆ ਦੋ ਰੋਟੀਆਂ, ਇੱਕ ਕੌਲੀ ਦਾਲ ਦੀ ਜਾਂ ਦਹੀਂ ਦੀ।
ਅੱਗੇ ਫਿਰ ਖਵਾਹਿਸ਼ਾਂ ਹੁੰਦੀਆਂ ਵੀ ਉਹ ਤੁਸੀਂ ਕਿੱਥੇ ਖਾਣੀ ਆ, ਘਰ ਬਾਣ ਦੇ ਮੰਜੇ 'ਤੇ ਬੈਠ ਕੇ ਖਾਣੀ ਆ ਜਾਂ ਕਿਸੇ ਰੈਸਟੋਰੈਂਟ ਵਿੱਚ ਬੈਠ ਕੇ ਖਾਣੀ ਆ, ਕਿਸੇ ਫੱਟਿਆਂ ਵਾਲੇ ਢਾਬੇ 'ਚ ਖਾਣੀ ਆ, ਕਿੱਥੇ ਖਾਣੀ ਆ, ਇਹ ਅੱਗੇ ਖਵਾਹਿਸ਼ਾਂ ਹੁੰਦੀਆਂ। ਜਿਹੜੀ ਲੋੜ ਤਾਂ ਸਿਰਫ ਸਰੀਰ ਦੀ ਇੰਨੀ ਕੁ ਹੀ ਆ, ਨੰਗ ਤਾਂ ਬੰਦੇ ਦਾ ਕੁੜਤਾ ਪਜਾਮਾ ਵੀ ਢੱਕ ਦਿੰਦਾ। ਕੁੜਤੇ ਪਜਾਮੇ ਤੋਂ ਗੱਲ ਯਾਦ ਆ ਗਈ, ਮੈਂ ਮੋਸਟਲੀ ਜਿੱਦਾਂ ਇੰਡੀਆ ਵੀ ਕਿਤੇ ਜਾਵਾਂ ਤਾਂ ਮੈਂ ਕੁੜਤਾ ਪਜਾਮਾ ਪਾ ਕੇ, ਸਾਡੇ ਪਿੰਡ ਸ਼ਾਮਾ ਦਰਜੀ ਆ, ਬਹੁਤ ਵਧੀਆ ਕੁੜਤੇ ਸੀਂਦਾ, ਅਤੇ ਉੱਪਰ ਦੀ ਕੋਟ ਪਾ ਲਈਦਾ। ਇੱਕ ਤਾਂ ਉਹਦੇ ਵਿੱਚ ਤੁਸੀਂ ਸੌਖੇ ਬਹੁਤ ਰਹਿੰਦੇ ਆ। ਗੁਰਦੁਆਰੇ ਬੈਠਣਾ ਚੌਂਕੜੀ ਮਾਰ ਕੇ ਕੋਈ ਪ੍ਰੋਬਲਮ ਨਹੀਂ, ਕੋਟ ਲਾ ਕੇ ਰੱਖੋ, ਕੁੜਤਾ ਪਜਾਮਾ ਬੰਦਾ ਚੌਂਕੜੀ ਮਾਰ ਕੇ ਬੜੇ ਆਰਾਮ ਨਾਲ ਬਹਿ ਜਾਂਦਾ, ਕੰਫਰਟੇਬਲ ਰਹਿੰਦੇ ਆ। ਅਤੇ ਸਾਡਾ ਇੱਕ ਮਾਸੜ ਇੱਧਰੋਂ ਵੈਨਕੂਵਰ ਤੋਂ ਗਿਆ, ਉਹ ਜੀ ਨੂੜ ਹੋਇਆ ਪਿਆ, ਟਾਈ ਲਾਈ ਉਹ ਇੱਦਾਂ, ਜੇਬ ਉੱਪਰ ਦੀ ਕੋਟ ਟੁੰਨੇ, ਉਹਦੇ ਉੱਪਰ ਦੀ ਬੜਾ ਜੈਕਟ ਜੀ ਪਾਈ ਉਹ। ਮੈਂ ਕਿਹਾ ਮਾਸੜ ਜੀ ਵੀ ਇੰਨੇ ਔਖੇ ਹੋਣੇ ਦੀ ਕਿਆ ਲੋੜ ਤੀ? ਕਹਿੰਦਾ ਫਿਰ ਤਾਂ ਪਤਾ ਕਿੱਦਾਂ ਲੱਗੂ ਬਾਹਰੋਂ ਆਏ ਹੋ? ਮੈਂ ਕਿਹਾ ਤਾਂ ਮੈਂ ਵੀ ਤਾਂ ਆਇਆ ਹੋਈ ਹਾਂ, ਨਾਲੇ ਬਾਪਾ ਪਤਾ ਲਾਣਾ ਕੱਲ੍ਹ ਹੀ ਆ। ਨਹੀਂ, ਕਹਿੰਦਾ ਥੋੜ੍ਹਾ ਜਿਹਾ ਤਾਂ ਪਤਾ ਲੱਗਣਾ ਚਾਹੀਦਾ। ਮੈਂ ਕਿਹਾ ਬਾਈ ਦਾ ਵੀ ਆਪਣਾ ਕੈਨੇਡਾ ਕੰਮ ਕਾਰ ਕੀ ਆ? ਕਹਿੰਦਾ ਤੈਨੂੰ ਪਤਾ ਹੀ ਆ, ਬੇਰੀਆਂ ਤੋੜਦੇ ਆ। ਮੈਂ ਕਿਹਾ ਬੇਰੀਆਂ ਤੋੜਨ ਦਾ ਹੀ ਕੰਮ ਆ, ਤੜਵਾਉਣ ਦਾ ਤਾਂ ਨਹੀਂ ਹੈਗਾ। ਇੱਥੇ ਵੀ ਜਿਹੜੇ ਬੰਦੇ ਆਲੂ ਉਲੂ ਪੱਟਦੇ ਆ, ਜੋ ਕੰਮ ਕਰਦੇ, ਬਰਾਬਰ ਹੀ ਆ ਉਹਨਾਂ ਦੇ, ਐਡੀ ਕਿਹੜੀ ਗੱਲ ਆ। ਇਹ ਜਿਹੜੀ ਬੱਲੇ ਬੱਲੇ ਆ ਨਾ ਸਾਡੀ, ਇੱਧਰੋਂ ਜਾ ਕੇ ਉੱਥੇ ਬੱਲੇ ਬੱਲੇ ਕਰਨੀ, ਇੱਥੋਂ ਕ੍ਰੈਡਿਟ ਕਾਰਡਾਂ ਤੋਂ ਪੈਸੇ ਚੱਕ ਤੇ ਉੱਥੇ ਰੈਂਟਲ ਗੱਡੀਆਂ ਵੱਡੀਆਂ ਲੈ ਕੇ ਘੁੰਮਣਾ, ਫੂੰ ਫਾਂ ਕਰਨੀ, ਚੇਨੀਆਂ ਉੱਪਰ ਦੀ ਪਾ ਕੇ ਘੁੰਮਣਾ, ਇਹ ਚੀਜ਼ਾਂ ਉਹਨਾਂ ਲੋਕਾਂ ਨੂੰ ਪ੍ਰਭਾਵਿਤ ਕਰਦੀਆਂ। ਜਿਹੜੇ ਘੱਟ ਸੋਚ ਵਾਲੇ ਲੋਕ ਆ, ਉਹ ਇਹਨਾਂ ਚੀਜ਼ਾਂ ਤੋਂ ਪ੍ਰਭਾਵਿਤ ਹੋ ਕੇ ਫਿਰ ਇਹਨਾਂ ਚੀਜ਼ਾਂ ਨੂੰ ਹਾਸਲ ਕਰਨ ਲਈ ਉਹ ਤੋਹੀਏ ਕਰਦੇ ਆ, ਉਹ ਜੋਖਮ ਵਿੱਚ ਜਾਂਦੇ ਆ, ਜਿਹੜੀ ਰੋਟੀ ਉਹ ਖਾਂਦੇ ਹੁੰਦੇ ਉਹ ਤੋਂ ਵੀ ਜਾਂਦੇ ਲੱਗਦੇ ਆ। ਬਹੁਤ ਜ਼ਿਆਦਾ ਕਸੂਰ NRI ਭਰਾਵਾਂ ਦਾ ਵੀ ਹੈਗਾ। ਥੋੜ੍ਹਾ ਜਿਹਾ ਨਾ ਔਕਾਤ ਵਿੱਚ ਰਿਹਾ ਕਰੋ। ਇੱਥੇ ਜੋ ਕੁਛ ਤੁਸੀਂ ਕਰਦੇ ਤੁਹਾਨੂੰ ਪਤਾ ਹੀ ਆ। ਦੱਸਿਆ ਕਰੋ ਵੀ ਸਾਡੀ ਨੀਂਦਾਂ ਹਰਾਮ ਹੋਈਆਂ ਪਈਆਂ, ਹਲੇ ਆਨੇ ਆ, ਅਲਾਰਮ ਪਹਿਲਾਂ ਹੀ ਵੱਜ ਜਾਂਦਾ, ਸਵੇਰੇ ਫੇਰ ਉੱਠਣ ਦਾ ਟਾਈਮ ਹੋ ਜਾਂਦਾ, ਜਨਾਨੀ ਵੱਖਰੀ ਜਾ ਰਹੀ ਕੰਮ 'ਤੇ, ਮੈਂ ਵੱਖਰਾ ਜਾ ਰਿਹਾ, ਨਿਆਣੇ ਵੱਖਰੇ ਭੱਜੇ ਫਿਰਦੇ ਆ, ਸਾਰਾ ਕਰਕੇ ਫਿਰ ਵੀ ਪੂਰਾ ਨਹੀਂ। ਇਹ ਚੀਜ਼ਾਂ ਦੱਸਿਆ ਕਰੋ ਵੀ ਬਹੁਤ ਔਖੀ ਜ਼ਿੰਦਗੀ ਜੀ ਰਹੇ ਅਸੀਂ। ਅਤੇ ਖਾਣੀਆਂ ਭਰਾਵੋ ਉਹ ਦੋ ਰੋਟੀਆਂ ਹੀ ਆ, ਉਹ ਵੀ ਠੰਡੀਆਂ ਬਹੀਆਂ। ਬਹੁਤ ਸੌਖੇ ਲੋਕ ਸੀਗੇ, ਇੱਥੇ ਆ ਕੇ ਇੰਨੇ ਔਖੇ ਹੋ ਗਏ, ਖਾਣੀਆਂ ਦੋ ਰੋਟੀਆਂ ਹੀ ਆ। ਨਾਲੇ ਇੱਕ ਗੱਲ ਹੋਰ, ਜ਼ਿੰਦਗੀ ਦੇ ਵਿੱਚ ਕਦੇ ਵੀ ਤਕਲੀਫਾਂ ਮੁੱਕਦੀਆਂ ਨਹੀਂ ਹੁੰਦੀਆਂ, ਸਿਰਫ ਬਦਲਦੀਆਂ ਹੁੰਦੀਆਂ। ਯਾਦ ਰੱਖਿਓ ਇਸ ਗੱਲ ਨੂੰ। ਜਿਹੜੇ ਸਟੂਡੈਂਟ ਆਏ ਆ, ਉਹ ਉੱਥੇ ਤਕਲੀਫ ਵਿੱਚ ਤੇ ਇੱਥੇ ਜੀ ਪੜ੍ਹ ਕੇ ਕੋਈ ਸਕੋਪ ਨਹੀਂ, ਕੋਈ ਜੋਬਾਂ ਨਹੀਂ ਮਿਲਣੀ, ਓਪਰਚੁਨਿਟੀ ਨਹੀਂ ਹੈ, ਇੱਥੇ ਆ ਗਏ, ਉਹਨਾਂ ਨੂੰ ਲੱਗਿਆ ਵੀ ਟੈਨਸ਼ਨ ਖਤਮ ਹੋ ਗਈ। ਜਦੋਂ ਇੱਥੇ ਆਏ, ਨਵੀਂ ਟੈਨਸ਼ਨ ਸ਼ੁਰੂ ਹੋ ਗਈ, ਪੱਕੇ ਕਿੱਦਾਂ ਹੋਣਾ। ਚਲੋ ਬਹੁਤ ਸਾਰੇ ਪੱਕੇ ਹੋ ਗਏ, ਨਵੀਂ ਟੈਨਸ਼ਨ ਸ਼ੁਰੂ ਹੋ ਗਈ, ਘਰ ਲੈਣੇ ਆ, ਘਰ ਬਹੁਤ ਮਹਿੰਗੇ ਆ, ਵਿਆਜ ਬਹੁਤ ਵਾ, ਬਲਾ ਬਲਾ ਬਲਾ, ਉਹ ਵੀ ਹੋ ਗਿਆ। ਉਹਦੇ ਵਾਸਤੇ ਉਹਨੂੰ ਅਫੋਰਡ ਕਰਨ ਲਈ ਇੱਕ ਵੱਡੀ ਜੋਬ ਚਾਹੀਦੀ ਆ, ਵੀ ਜੋਬਾਂ ਇੱਥੇ ਸਿਕਿਉਰ ਕੁਛ ਨਹੀਂ।
ਸੋ ਜਿਹੜੀਆਂ ਟੈਨਸ਼ਨਾਂ ਆ, ਹੁਣ ਜਿਹੜੇ ਬੰਦਿਆਂ ਨੂੰ 15, 20-20 ਸਾਲ ਹੋ ਗਏ, ਉਹਨਾਂ ਦੀਆਂ ਵੱਖਰੀਆਂ ਟੈਨਸ਼ਨਾਂ। ਉਹਨਾਂ ਨੇ ਘਰ ਵੀ ਸਸਤੇ ਲੈ ਲਏ, ਜੋਬਾਂ ਵੀ ਸਿਕਿਉਰ ਆ, ਪੈਸੇ ਵੀ ਹੈਗੇ, ਉਹਨਾਂ ਦੀ ਟੈਨਸ਼ਨ ਆ। ਨਿਆਣੇ ਹੱਥਾਂ 'ਚ ਨਹੀਂ ਰਹੇ, ਨਿਆਣੇ ਬਾਤ ਨਹੀਂ ਪੁੱਛਦੇ, ਉਹਨਾਂ ਦੀ ਵੱਖਰੀਆਂ ਟੈਨਸ਼ਨਾਂ। ਨਿਆਣਿਆਂ ਦੇ ਵਿਆਹ ਨਹੀਂ ਹੋ ਰਹੇ, ਉਹ ਵੱਖਰੀਆਂ ਟੈਨਸ਼ਨਾਂ। ਸੋ ਜਿਹੜੀਆਂ ਟੈਨਸ਼ਨਾਂ, ਤਕਲੀਫਾਂ ਜ਼ਿੰਦਗੀ 'ਚੋਂ ਮੁੱਕਦੀਆਂ ਨਹੀਂ ਹੁੰਦੀਆਂ, ਔਰ ਇਹੀ ਜ਼ਿੰਦਗੀ ਆ। ਜੇ ਟੈਨਸ਼ਨ ਜ਼ਿੰਦਗੀ 'ਚੋਂ ਮੁੱਕ ਜਾਵੇ ਨਾ, ਤਕਲੀਫ ਮੁੱਕ ਜਾਵੇ, ਬੰਦਾ ਕਹਿੰਦਾ ਮੈਨੂੰ ਕੋਈ ਟੈਨਸ਼ਨ ਨਹੀਂ, ਮੈਂ ਬਿਲਕੁਲ, ਸਮਝ ਲਓ ਜ਼ਿੰਦਗੀ ਖਤਮ ਆ। ਜ਼ਿੰਦਗੀ ਸੰਘਰਸ਼ ਦਾ ਹੀ ਦੂਜਾ ਨਾਂ ਆ। ਸਾਰੇ ਹਾਲਾਤਾਂ ਲਈ ਜੋ ਕੁਝ ਵੀ ਹੋ, ਉਹਦੇ ਲਈ ਸਾਨੂੰ ਤਿਆਰ ਰਹਿਣਾ ਚਾਹੀਦਾ ਔਰ ਮੁਕਾਬਲਾ ਕਰਨਾ ਚਾਹੀਦਾ। ਜਾਨ ਹੈ ਜਹਾਨ ਹੈ। ਹੁਣ ਉੱਥੋਂ ਤਾਂ ਚਲੋ ਆਏ ਸੀਗੇ ਬੰਦੇ, ਉਹ ਡਿਪੋਰਟ ਹੀ ਕੀਤੇ ਗਏ ਆ। ਹੁਣ ਜੋ ਇੱਥੇ ਡੈਪੂਟੇਸ਼ਨਾਂ ਕੈਨੇਡਾ ਵਿੱਚ ਲੱਗ ਰਹੀਆਂ ਆ, ਇਹ ਕਿਹੜਾ ਘੱਟ ਪੈਸੇ ਲਾ ਕੇ ਆਏ ਹੋ ਆ? ਇੱਥੇ ਵੀ 25-25, 30-30 ਲੱਖ ਵਿੱਚ ਵਿਜ਼ਟਰ ਆਏ ਬੈਠੇ ਆ, ਜਿਨ੍ਹਾਂ ਨੂੰ ਆਸਾਂ ਤੇ ਸੀ ਕੈਨੇਡਾ ਇੱਦਾਂ ਕਰ ਲੈਣਾ, ਇੱਦਾਂ ਕਰ ਲੈਣਾ। ਉੱਪਰੋਂ ਠੱਗ ਜਿਹੜੇ ਆਪਣੇ LMIA ਵਾਲੇ, ਉਹਨਾਂ ਨੇ ਲੁੱਟੇ ਆ। ਉਹ ਸਾਡੇ ਇੱਕ ਬੰਦਾ ਲੱਖ ਡਾਲਰ ਤੋਂ ਉੱਤੇ ਲੈ ਕੇ ਆਇਆ ਸੀ ਇਟਲੀ ਤੋਂ, ਲੱਖ ਉਹ ਲੱਗ ਗਿਆ, 30-35 ਹਜ਼ਾਰ ਉਹਦੇ ਸਿਰ ਚੜ੍ਹ ਗਿਆ। ਚਲੋ ਪੱਕਾ ਹੋ ਗਿਆ, ਹੁਣ ਪਤਾ ਨਹੀਂ ਪੱਕਾ ਹੋ ਗਿਆ, ਉਹਨੇ ਕਿਹੜੇ ਤੀਰ ਮਾਰਨੇ ਆ, ਕੀ ਕਰੂਗਾ। ਬੜਾ ਵਧੀਆ ਉੱਥੇ ਸਿਟੀਜ਼ਨ, ਖੁਆਇਸ਼ਾਂ ਬਸ ਨਾਂ ਦੇ ਮਗਰ ਹੁਣ ਕੈਨੇਡਾ ਲੱਗ ਗਿਆ। ਬਹੁਤ ਮਹਿੰਗਾ ਪਿਆ ਔਰ ਪੈਣਾ ਵੀ ਆ। ਹੁਣ PR ਹੋਣ, ਹੁਣ ਅਗਲੀ ਟੈਨਸ਼ਨ, ਹੁਣ ਘਰ ਬਹੁਤ ਮਹਿੰਗੇ ਆ, ਵਿਆਜ ਵੱਧ ਗਏ, ਨਾਲ ਨਾਲ ਉਮਰਾਂ ਵੀ ਵੱਧ ਗਈਆਂ। ਹੁਣ ਉਹ ਹੱਡਾਂ ਵਿੱਚ ਜਾਨ ਵੀ ਹੈ ਨਹੀਂ ਵੀ ਉਸ ਤਰੀਕੇ ਨਾਲ, ਉਸ ਜੋਸ਼ ਦੇ ਨਾਲ ਕੰਮ ਕੀਤਾ ਜਾ ਸਕੇ। ਝੋਰੇ ਆ, ਪਛਤਾਵੇ ਆ। ਭਰਾਵੋ, ਥੋੜ੍ਹੇ ਜਿਹਾ ਨਾ ਖੁਆਇਸ਼ਾਂ ਨੂੰ ਲਿਮਟ ਵਿੱਚ ਰੱਖੋ। ਠੀਕ ਆ, ਸੁਪਨੇ ਦੇਖਣੇ ਸਭ ਨੂੰ, ਸਭ ਨੂੰ ਹੱਕ ਆ। ਜਿਹਦੇ ਕੋਲ ਦੋ ਕੁ ਖੇਤ ਜ਼ਮੀਨ ਦੇ ਆ ਨਾ, ਉਹ ਸਕੂਟਰ ਦਾ ਸੁਪਨਾ ਦੇਖੋ, ਮੋਟਰਸਾਈਕਲ ਦਾ ਦੇਖੋ, ਉਹ ਫੋਰਚੂਨਰ ਦਾ ਸੁਪਨਾ ਨਾ ਦੇਖੋ, ਕਿਉਂਕਿ ਉਹ ਜੇ ਤੁਸੀਂ ਕਿਸ ਤਰ੍ਹਾਂ ਲੈ ਵੀ ਲਈ ਨਾ, ਅਫੋਰਡ ਨਹੀਂ ਹੋਣੀ, ਉਹ ਤੁਹਾਡੇ ਦੋ ਖੇਤ ਵੀ ਵਿਕਾ ਦੂਗੀ। ਸਕੂਟਰ ਦਾ ਸੁਪਨਾ ਦੇਖੋ, ਵਧੀਆ ਰਹੋਗੇ। ਸੁਪਨੇ ਔਕਾਤ ਦੇ ਹਿਸਾਬ ਨਾਲ ਦੇਖਣੇ ਚਾਹੀਦੇ ਆ। ਜਿਨ੍ਹਾਂ ਕੋਲ ਘੱਟ ਐਜੂਕੇਸ਼ਨ ਆ, ਇਹ ਜਿਹੜੇ ਮੁਲਕ ਆ ਨਾ, America, Canada, England, New Zealand, Australia, ਇਹ ਜ਼ਿਆਦਾਤਰ ਮੈਂ ਦੇਖਿਆ ਨਾ ਜਿਨ੍ਹਾਂ ਦੀ ਇੰਗਲਿਸ਼ ਹਾਈ ਆ, ਪੜ੍ਹੇ ਲਿਖੇ ਲੋਕਾਂ ਦੇ, ਇੱਥੇ ਬੰਦੇ ਪੜ੍ਹੇ ਲਿਖੇ ਘਰਾਂ ਚੋਂ ਕੰਮ ਕਰ ਰਹੇ, ਪੜ੍ਹੇ ਲਿਖੇ ਲੋਕਾਂ ਲਈ ਇਹ ਮੁਲਕ ਆ। ਜਿਹਨੇ ਲੇਬਰ ਕਲਾਸ ਲਈ ਤਾਂ ਮੈਂ ਦੇਖਿਆ ਵੀ ਯੂਰਪ ਜਾਂ ਦੁਬਈ ਡੂਬਈ ਵਧੀਆ ਆ, ਜਾਨ ਸੌਖੀ ਰਹਿੰਦੀ ਆ, ਖਰਚੇ ਘੱਟ ਵਾ ਉੱਥੇ। ਇਹਨਾਂ ਮੁਲਕਾਂ 'ਚ ਖਰਚੇ ਬਹੁਤ ਆ। ਹੁਣ ਅਮਰੀਕਾ ਦੇ ਵਿੱਚ ਜੋ ਹਾਲਾਤ ਟਰੰਪ ਸਾਹਿਬ ਕਰ ਰਹੇ ਆ, ਮੈਨੂੰ ਸਮਝ ਨਹੀਂ ਲੱਗਦੀ ਉੱਥੇ ਬਣੂਗਾ ਕੀ। ਗੈਸ ਸਟੇਸ਼ਨ ਆ, ਖੇਤੀਬਾੜੀ ਦਾ ਕੰਮ ਆ, ਉਹ ਸਾਰੇ ਕੱਚੇ ਬੰਦੇ ਹੀ ਤਾਂ ਕਰਦੇ ਸੀਗੇ, ਕਿੱਦਾਂ ਚੱਲਣੇ ਆ ਕੰਮ? ਜਾਂ ਫਿਰ ਉਹਨਾਂ ਦਾ ਇਹ ਆ ਵੀ ਇੱਕ ਵਾਰੀ ਸਾਰਾ ਜੋ ਕ੍ਰਿਮੀਨਲ ਆ ਗਿਆ, ਹੁਣ ਆਟੇ ਨਾਲ ਪਲੇਥਣ ਲੱਗਦਾ ਹੋਵੇ, ਜੋ ਕੱਢਣਾ, ਜੋ ਉੱਥੇ ਕ੍ਰਾਈਮ ਹੋ ਗਿਆ ਤਾਂ ਕੈਲੀਫੋਰਨੀਆ ਦੇ ਜੋ ਹਾਲਾਤ ਹੋ ਗਏ ਸੀਗੇ, 950, $900 ਦੀ ਚੋਰੀ ਨੂੰ ਚੋਰੀ ਨਹੀਂ ਮੰਨਿਆ ਜਾਊਗਾ। ਤੇ ਜੋ ਟਰੰਪ ਸਾਹਿਬ ਨੇ ਬਿੱਲ ਪਾਸ ਕਰਤਾ, ਜੇ ਕੋਈ ਇੱਕ ਕੈਂਡੀ ਵੀ ਚੋਰੀ ਕਰਦਾ ਫੜਿਆ ਗਿਆ, ਉਹ 'ਤੇ ਵੀ ਡੈਪੂਟੇਸ਼ਨ ਲੱਗੂਗੀ। ਪਰ ਇਹ ਕਾਨੂੰਨ ਬਹੁਤ ਵਧੀਆ ਵੈਸੇ, ਕਿਉਂਕਿ ਜਿਹੜੇ ਲੋਕ ਇੱਥੇ ਰਹਿ ਰਹੇ ਆ, ਥੋੜ੍ਹੀ ਬਹੁਤੀ ਉਹਨਾਂ ਨੂੰ ਜਾਣੀ ਫੀਲ ਹੋਣਾ ਚਾਹੀਦਾ ਵੀ ਅਸੀਂ ਮਹਿਫੂਜ਼ ਆ। ਪਰ ਉੱਥੇ ਦੇ ਲੋਕ ਖੁਸ਼ ਆ ਵੀ ਟਰੰਪ ਬਹੁਤ ਵਧੀਆ ਕਰ ਰਿਹਾ। ਹੁਣ ਕੈਨੇਡਾ ਦੇ ਵਿੱਚ ਜੋ ਹਾਲਾਤ ਹੋ ਗਏ ਆ, ਜੋ ਇੱਥੇ ਵਿਜ਼ਟਰ ਆਏ ਹੋ ਆ, ਕਿੰਨੇ ਆਏ ਵੀ ਆਏ, ਵਿਜ਼ਟਰ ਦਾ ਮਤਲਬ ਵੀ ਤੁਸੀਂ ਘੁੰਮਣ ਆਏ ਆ, ਪਰ ਘੁੰਮਣ ਤਾਂ ਆਏ ਨਹੀਂ, ਉਹ ਆਏ ਤਾਂ ਇੱਥੇ ਪੱਕੇ ਹੋਣ ਪੁੱਠੇ ਸਿੱਧੇ ਤਰੀਕਿਆਂ ਦੇ ਨਾਲ। ਸਟੂਡੈਂਟ ਵੀ ਇੱਥੇ ਕੌਣ ਪੜ੍ਹਨ ਆਇਆ? ਸਭ ਪੱਕੇ ਹੋਣੇ ਆਏ ਆ ਵੀ ਅਸੀਂ ਕੈਨੇਡਾ ਜਾ ਕੇ ਰਹਿਣਾ। ਹੁਣ ਜਿਹੜੇ ਇੱਥੇ ਨਿਆਣੇ ਆ, ਉਹਨਾਂ ਨੂੰ ਕੰਮ ਹੀ ਨਹੀਂ ਮਿਲ ਰਹੇ, ਕਿਉਂਕਿ ਉਹ ਜੁਗਾੜੀ ਨਹੀਂ ਹੈ। ਅੱਛਾ, ਪ੍ਰੋਬਲਮ ਜਿਹੜੇ ਸਟੂਡੈਂਟ ਹੈ, ਜਦੋਂ ਇਹਨਾਂ ਦੇ ਨਿਆਣੇ ਵੱਡੇ ਹੋਣੇ ਤਾਂ ਫਿਰ ਕਿਹੜਾ ਸਟੂਡੈਂਟ ਬੰਦ? ਪ੍ਰੋਬਲਮ ਉਹਨਾਂ ਦੇ ਨਿਆਣਿਆਂ ਨੂੰ ਵੀ ਇਹੀ ਆਣੀ, ਜੁਗਾੜੀ ਉਹਨਾਂ ਦੇ ਨਿਆਣੇ ਵੀ ਪੈਦਾ ਨਹੀਂ ਹੋਣੇ, ਕਿਉਂਕਿ ਧਰਤੀਆਂ ਦੇ ਸੁਭਾਅ ਹੁੰਦੇ ਆ। ਸੋ ਇਹ ਜੋ ਕੁਝ ਵੀ ਵਾਪਰ ਰਿਹਾ ਹੁਣ ਇੱਥੇ, ਜਿਹੜੇ ਬੰਦੇ ਹੁਣ ਇੱਥੇ ਜੋ ਹਾਲਾਤ ਬਣ ਗਏ ਆ, ਡੇ ਬਾਈ ਡੇ ਜੋ ਖਬਰ ਆ ਰਹੀ ਹੈ, ਕੋਈ ਬਹੁਤੀਆਂ ਵਧੀਆ ਤਾਂ ਹੈ ਨਹੀਂ। ਇਹਨਾਂ ਨੂੰ ਵੀ ਜੇ ਇਸ ਜਿੰਨੇ ਇੱਥੇ ਰਿਫਿਊਜੀਜ਼ ਆਏ ਬੈਠੇ ਆ, ਸਿਸਟਮ ਦੇ ਉੱਤੇ ਭਾਰ ਬਣੇ ਪਏ ਆ, ਕੱਖ ਨਹੀਂ ਕਰਦੇ, ਵਿਹਲੜ ਇੱਕ ਕਮਿਊਨਿਟੀ ਆ, ਤੁਹਾਨੂੰ ਸਾਰਿਆਂ ਨੂੰ ਪਤਾ, ਆਪਾਂ ਨਾਂ ਨਹੀਂ ਲੈ ਸਕਦੇ। ਸਭ ਤੋਂ ਵਿਹਲੜ ਤੇ ਨਿਕੰਮੇ ਬੰਦੇ ਉਸ ਕਮਿਊਨਿਟੀ ਵਿੱਚ ਆ। ਇੰਟਰਸੈਕਸ਼ਨਾਂ ਤੇ ਮੰਗਦੇ ਦੇਖ ਲਿਓ, 3500-3500 ਡਾਲਰ ਲੈ ਰਹੇ ਮਹੀਨੇ ਦਾ, ਉੱਪਰੋਂ ਚੋਰੀਆਂ ਕਰ ਰਹੇ ਆ। ਜੋ ਹਾਲਾਤ ਕੈਨੇਡਾ ਦੇ ਹੋਏ ਹੋਏ ਆ, ਤੁਸੀਂ ਸੋਚੋ ਵੀ ਇਹ ਕੁਛ ਕੈਨੇਡਾ ਵਾਲੀ ਕੋਈ ਗੱਲ ਹੈਗੀ ਆ? ਚਲੋ, ਇੱਕ ਗੱਲੋਂ ਤਾਂ ਟਰੰਪ ਸਾਹਿਬ ਨੇ ਵਧੀਆ ਕੀਤਾ, ਜਿਹੜੀ ਚੋਰੀ ਬੰਦਿਆਂ ਦੀ, ਹੁਣ ਕਿਸੇ ਦੇ ਘਰ ਦੇ ਵਿੱਚ ਕੰਧ ਟੱਪ ਕੇ ਜਾਣਾ ਕੋਈ ਬਹੁਤੀ ਵਧੀਆ ਗੱਲ ਤਾਂ ਹੈ ਨਹੀਂ। ਤੇ ਟਰੰਪ ਸਾਹਿਬ ਵੀ ਇਸੇ ਗੱਲ ਤੇ ਹੋਕਾ ਦੇ ਰਹੇ ਆ ਵੀ ਸਾਡੇ ਜਿਹੜਾ ਗੈਰ ਕਾਨੂੰਨੀ ਢੰਗ ਨਾਲ ਆ ਰਿਹਾ ਵੀ ਅਸੀਂ ਉਹਨੂੰ ਨਹੀਂ ਰਹਿਣ ਦੇਵਾਂਗੇ। ਗੱਲ ਤਾਂ ਸਹੀ ਆ, ਆਉਣਾ ਵੀ ਨਹੀਂ ਚਾਹੀਦਾ, ਅਸੀਂ ਕਿਹੜਾ ਬਰਦਾਸ਼ਤ ਕਰਦੇ ਹਾਂ। ਸੋ ਵੀਰਿਓ, ਜਿੱਦਾਂ ਦੇ ਵੀ ਹਾਲਾਤ ਹੁੰਦੇ ਆ ਨਾ, ਉਹਨਾਂ ਦੇ ਨਾਲ ਆਪਾਂ ਨਜਿੱਠਣਾ ਸਿੱਖੀਏ। ਹੁਣ ਇੰਡੀਆ ਦੀਆਂ ਬਾਕੀ ਸਟੇਟਾਂ 'ਚੋਂ ਆਪਾਂ ਦੇਖਦੇ ਹਾਂ, ਯੂਪੀ ਤੋਂ, ਬਿਹਾਰ ਤੋਂ ਨੌਜਵਾਨ ਜਿਹੜਾ ਯੂਥ ਪੰਜਾਬ ਵੱਲ ਨੂੰ ਝੁਕੇ ਹੋਆ, ਉਹ ਪੰਜਾਬ ਆ ਕੇ ਮਿਹਨਤਾਂ ਕਰ ਰਹੇ ਆ, ਤਰੱਕੀਆਂ ਕਰ ਰਹੇ ਆ, ਕੋਠੀਆਂ ਕਾਰਾਂ ਉਹਨਾਂ ਨੇ ਉੱਥੋਂ ਰਹਿ ਕੰਮ ਕਰਕੇ ਬਣਾ ਲਈਆਂ, ਕੰਮ ਛੋਟੇ ਲੈਵਲ ਤੋਂ ਸ਼ੁਰੂ ਕੀਤੇ ਹੋਆ। ਤੇ ਸਾਡੀ ਜਿਹੜੀ ਕਿਸਮਤ ਵਾ, ਉਹ ਪਤਾ ਨਹੀਂ ਕੀ ਚੱਕਰ ਆ ਵੀ ਪ੍ਰਦੇਸ ਵਿੱਚ ਹੀ ਆ ਕੇ ਖੁੱਲ੍ਹਦੀ ਆ। ਹੁਣ ਇੱਥੇ ਫੂਡ ਟਰੱਕ ਕਿੰਨੇ ਮੁੰਡੇ ਆ, ਮੱਛੀਆਂ ਵੇਚ ਰਹੇ ਆ, ਚਿਕਨ ਪਕੌੜੇ ਵੇਚ ਰਹੇ ਆ, ਕੁੜੀਆਂ ਉਹ ਰੇਤਾ ਬਜਰੀ ਰਲਾ ਰਹੀਆਂ, ਕੁੜੀਆਂ ਮੱਛੀ ਦੇ ਪਕੌੜੇ ਬਣਾ ਬਣਾ ਵੇਚ ਰਹੀਆਂ। ਆਹ ਟਿਕਟੋਕ ਤੇ 1000 ਵੀਡੀਓ ਫਿਰਦੀ ਆ।
20-20, 25-25 ਲੱਖ ਲਾ ਕੇ ਲੱਗੇ ਆ ਇਹ ਮੱਛੀਆਂ ਬਣਾਉਣ, ਉੱਥੇ ਤਾਂ 5-7 ਹਜ਼ਾਰ 'ਚ ਹੀ ਰੇਹੜੀ ਚੱਲ ਜਾਣੀ ਸੀਗੀ। ਚਲਾਈ ਆ ਕੰਮ ਉੱਥੇ, ਇੱਥੋਂ ਜਾ ਕੇ ਬੰਦੇ ਨੇ ਕੰਮ ਚਲਾਇਆ ਹੀ ਆ। ਪਰ ਅਸੀਂ ਕੋਈ ਵੀ ਕੰਮ ਉੱਥੋਂ ਛੋਟੇ ਲੈਵਲ ਤੋਂ ਨਹੀਂ, ਅਸੀਂ ਵੱਡੇ ਲੈਵਲ ਤੋਂ ਸ਼ੁਰੂ ਕਰਨਾ ਚਾਹੁੰਦੇ ਹਾਂ, ਜਿਹਦੇ ਵਿੱਚ ਅਸੀਂ ਮਾਰ ਖਾਂਦੇ ਹਾਂ, ਕਿਉਂਕਿ ਬੱਲੇ ਬੱਲੇ ਜਿਹੜਾ ਬੱਲੇ ਬੱਲੇ ਵਾਲਾ ਜਿਹੜਾ ਉਹ ਕਲਗੀ ਆ ਨਾ, ਉਹ ਸਾਨੂੰ ਲਾਹ ਕੇ ਰੱਖਣੀ ਪੈਣੀ ਆ। ਕੋਈ ਵੀ ਕੰਮ ਮਾੜਾ ਨਹੀਂ ਹੁੰਦਾ, ਬਸ ਤੁਹਾਡੀ ਨੀਅਤ ਸਹੀ ਚਾਹੀਦੀ ਹੈ। ਗੱਲਾਂ ਤੁਹਾਨੂੰ ਚੰਗੀਆਂ ਲੱਗੀਆਂ, ਇਹਨਾਂ ਨੂੰ ਸ਼ੇਅਰ ਕਰ ਦਿਓ। ਵੀਡੀਓ ਵੇਖਣ ਵਾਸਤੇ ਦੀਪੇ ਵੱਲੋਂ ਆਪ ਸਭ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।